ਇੱਕ ਵਾਰ ਫਿਰ ਬਾਬਾ ਸਾਹਿਬ ਭੀਮ ਰਾਓ ambedkar ਦੇ ਬੁੱਤ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। ਫਿਲੌਰ ਦੇ ਪਿੰਡ ਨੰਗਲ ਤੋਂ ਇਹ ਘਟਨਾ ਦੂਜੀ ਵਾਰ ਸਾਹਮਣੇ ਆਈ ਹੈ, ਜਿੱਥੇ ਸ਼ਰਾਰਤੀ ਅਨਸਰਾਂ ਨੇ ਬਾਬਾ ਸਾਹਿਬ ਭੀਮ ਰਾਓ ambedkar ਦੇ ਬੁੱਤ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦੋਸ਼ੀ ਵਿਅਕਤੀ, ਜਿਸ ਨੇ ਆਪਣਾ ਮੂੰਹ ਢੱਕਿਆ ਹੋਇਆ ਹੈ, ਬਾਬਾ ਸਾਹਿਬ ਦੇ ਬੁੱਤ ਤੇ ਸਪਰੇਅ ਕਰ ਰਿਹਾ ਹੈ। ਇਸ ਘਟਨਾ ਕਾਰਨ ਲੋਕਾਂ ਵਿੱਚ ਕਾਫੀ ਰੋਸ ਹੈ। ਦੂਜੇ ਪਾਸੇ ਸਰਕਾਰੀ ਸਕੂਲ ਦੀ ਕੰਧ ਤੇ ਵੀ ਖਾਲਿਸਤਾਨੀ ਨਾਅਰੇ ਲਿਖੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਬੀਤੀ ਰਾਤ ਬਦਮਾਸ਼ਾਂ ਨੇ ਬਾਬਾ ਸਾਹਿਬ ਭੀਮ ਰਾਓ ambedkar ਦੀ ਬੁੱਤ ਨੂੰ ਛੇੜਛਾੜ ਕੀਤੀ। ਵਿਦੇਸ਼ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਇਸ ਮਾਮਲੇ ਸੰਬੰਧੀ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਪੰਨੂ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਉਸਦੇ ਸਾਥੀਆਂ ਖਿਲਾਫ ਕੇਸ ਦਰਜ ਕਰ ਲਿਆ। ਐਸਐਸਪੀ ਨੇ ਕਿਹਾ ਕਿ Punjab 'ਚ ਅਸ਼ਾਂਤੀ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅੱਤਵਾਦੀ ਪੰਨੂ ਲਗਾਤਾਰ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਹੈ। ਫਿਲੌਰ ਵਿੱਚ ਹੋਈ ਇਸ ਘਟਨਾ ਨੂੰ ਲੈ ਕੇ ਸਥਾਨਕ ਪੁਲਿਸ ਅਤੇ ਖੁਫੀਆ ਏਜੰਸੀਆਂ Al+ert ਤੇ ਨੇ। ਉਕਤ ਮਾਮਲੇ ਨੂੰ ਲੈ ਕੇ ਸਥਾਨਕ ਦਲਿਤ ਸੰਗਠਨ ਅਤੇ ਸਮਾਜ ਸੇਵਕਾਂ ਵਿੱਚ ਗੁੱਸਾ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Tehlka Punjabi T V.
Sir, ਜਿਹੜਾ ਅੱਜ ਫਿਲੌਰ ਦੇ ਨਜ਼ਦੀਕ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ambedkar ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਅਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੋਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ ਮੈਟਰ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ ਕਰ।
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕਨਕਲੂਜਨ ਰਿਪੋਰਟ ਨਿਕਲੇਗੀ।
ਠੀਕ ਆ
ਦੇਖੋ, ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ, ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ।
ਜੀ। ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ।
ਜੀ।
ਦੁਬਾਰਾ ਪੁਲਿਸ ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਔਰ ਜਦੋਂ ਅਸੀਂ ਇਹ ਦੇਖਿਆ, ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬ੍ਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ ਏਅਰਪੋਰਟ ਤੇ, ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ ਇੱਕ ਵਜੇ ਨਿਕਲਿਆ ਇੱਥੋਂ ਤਾਂ ਇੱਕ ਵਜੇ ਪੁਲਿਸ ਦੀ ਗੱਡੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਜੀ। ਜੀ। ਓਕੇ
ਜੇਕਰ ਪੁਲਿਸ ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ ਪੁਲਿਸ ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ।
ਜੀ।
ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ, ਇਹ ਇਹਨੇ ਸਾਨੂੰ ਦੱਸਿਆ ਕਿ ਇੱਕ ਵਜੇ ਜਦੋਂ ਪੁਲਿਸ ਦੀ ਗੱਡੀ ਵੀ ਇੱਥੇ ਖੜ੍ਹੀ ਸੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਸੀ।
ਜੀ। ਠੀਕ ਆ। ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ, ਦੁਬਾਰਾ ਦੁਬਾਰਾ ਫੇਰ ਉਹ ਇਦਾਂ ਦੀਆਂ ਹਰਕਤਾਂ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ambedkar ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ Punjab ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ। ਠੀਕ ਆ, ਜਿਹਦਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ, ਤੁਹਾਡਾ ਕੀ ਸਟੈਪ ਹੈਗਾ ਅਗਲਾ?
ਦੇਖੋ, ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ, ਨਕੋਦਰ ਤੋਂ ਲੈ ਕੇ ਫਿਲੌਰ ਨੰਗਲ ਦਾ ਬਕਬਾ ਜਿਹੜਾ ਕਾਫੀ ਆ, ਉਹਦੇ ਬਕਬੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ambedkar ਦੇ ਆਂਦੇ ਹੋਣੇ ਆ।
ਜੀ।
ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ?
ਜੀ।
ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਿਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜੀ ਹੋ?
ਜੀ।
ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਕ ਕਰ ਰਹੇ ਹਾਂ।
ਓਕੇ।
ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ ਬਈ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ।